ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਸਿਮਰਨ ਇਟਲੀ ਤੋਂ ਲੈ ਕੇ ਤੁਹਾਡੇ ਲਈ ਨਵੀਂ ਅਪਡੇਟ, ਇਟਲੀ ਦੇ ਪੇਪਰਾਂ ਬਾਰੇ ਜਾਣਕਾਰੀ। ਜਿਹੜੇ ਵੀਰ ਭੈਣਾਂ ਨੇ ਇਟਲੀ ਆਉਣਾ ਜਾਂ ਜਿਹੜੇ ਆ ਚੁੱਕੇ ਆ ਜਾਂ ਜਿਹੜੇ ਆਉਣ ਬਾਰੇ ਸੋਚ ਰਹੇ ਆ, ਉਹਨਾਂ ਲਈ ਆਪਣੀ ਵੀਡੀਓ ਹੁੰਦੀ ਆ ਜਾਣਕਾਰੀ ਵਾਲੀ। ਤੇ ਅੱਜ ਆਪਾਂ ਦਵਾਂਗੇ ਵੀਡੀਓ ਤੁਹਾਡੇ ਕਮੈਂਟਾਂ ਦੇ ਜਵਾਬ, ਤੇ ਜਿਹੜੇ ਅੱਜ ਕੱਲ੍ਹ ਕਾਫੀ ਕਮੈਂਟ ਆ ਰਹੇ ਆ, ਉਹਨਾਂ ਦੇ ਆਨਸਰ ਦਵਾਂਗੇ। ਤੇ ਬਾਕੀ ਆਪਾਂ ਜਿਹੜੇ ਪੇਪਰ ਫਾਈਲਾਂ ਜਾਂ ਨੋਲੇਓਸ ਦੇ ਬਲੌਕ ਹੋ ਰਹੇ ਆ, ਤੇ ਉਹਨਾਂ ਬਾਰੇ ਆਪਾਂ ਦਵਾਂਗੇ ਜਾਣਕਾਰੀ। ਵੀਡੀਓ ਤੇ ਜਾਣ ਤੋਂ ਪਹਿਲਾਂ ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲੈਣ, ਤੇ ਜਿਨ੍ਹਾਂ ਨੇ ਵੀਰਾਂ ਨੇ ਭੈਣਾਂ ਨੇ ਕੀਤਾ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਆਪਾਂ ਸਭ ਤੋਂ ਪਹਿਲਾਂ ਤਾਂ ਜਿਹੜਾ ਕਮੈਂਟ ਕਾਫੀ ਆ ਰਿਹਾ ਵਾ ਸਲਿੱਪਾਂ ਬਾਰੇ, ਉਹਦੇ ਬਾਰੇ ਆਪਾਂ ਦੱਸਦੇ ਹਾਂ। ਵੈਸੇ ਆਪਾਂ ਦੂਸਰੇ ਚੈਨਲ ਤੇ ਵੀ ਇਹ ਵੀਡੀਓ ਪਾਈ ਹੋਈ ਆ, ਕੱਲ੍ਹ ਪਾਈ ਸੀਗੀ, ਤੇ ਆਪਾਂ ਕਿਹਾ ਚਲੋ ਆਪਾਂ ਇਸ ਚੈਨਲ ਤੇ ਵੀ ਦੱਸਦੇ ਹਾਂ ਤੁਹਾਨੂੰ, ਕਿਉਂਕਿ ਕਿ ਜਿਹੜੇ ਇਹ ਚੈਨਲ ਨਾਲ ਵੀਰ ਭੈਣ ਜੁੜੇ ਆ ਵੀ ਸ਼ਾਇਦ ਉਹ ਉੱਧਰਲੇ ਚੈਨਲ ਤੇ ਨਹੀਂ ਗੇ। ਆਪਣੇ ਤਿੰਨ ਚੈਨਲ ਚੱਲਦੇ ਆ ਤੇ ਤੁਹਾਨੂੰ ਆਪਾਂ ਦੱਸਦੇ ਹੁੰਦੇ ਹਰੇਕ ਵੀਡੀਓ 'ਚ, ਤੇ ਆਪਾਂ ਤਾਂ ਕਰਕੇ ਇਸ ਚੈਨਲ ਤੇ ਵੀ ਜਿਹੜੇ ਮੇਨ ਕਮੈਂਟ ਕਾਫੀ ਆ ਰਹੇ, ਉਹਨਾਂ ਦੇ ਆਪਾਂ ਜਵਾਬ ਦਿੰਦੇ ਹਾਂ। ਇੱਕ ਤਾਂ ਵੀ ਮਤਲਬ ਸਲਿੱਪਾਂ ਬਾਰੇ ਬਹੁਤ ਕਮੈਂਟ ਆ ਰਹੇ ਆ ਵੀ ਸਲਿੱਪਾਂ ਜੀ ਕਦੋਂ ਮਿਲਣਗੀਆਂ, ਕਦੋਂ ਮਿਲਣਗੀਆਂ। ਤੇ ਹੁਣ ਜਿਹੜੇ ਵੀਰਾਂ ਨੇ ਆਪਦੇ ਪੈਸੇ ਦੇਤੇ ਆ, ਫਾਈਲਾਂ ਤਿਆਰ ਕਰਵਾ ਲਈਆਂ ਆਪਦੀਆਂ, ਤੇ ਹੁਣ ਉਹ ਸਲਿੱਪਾਂ ਦੀ ਵੇਟ ਕਰ ਰਹੇ ਆ। ਹੁਣ ਆਪਾਂ ਨੂੰ ਇਹ ਨਹੀਂ ਪਤਾ ਵੀ ਜਦੋਂ ਦੇਣ ਦੇ ਟਾਈਮ ਜਦੋਂ ਤੁਹਾਡੀ ਗੱਲ ਹੋਈ ਸੀ, ਜਿਹਦੇ ਨਾਲ ਵੀ ਤੁਸੀਂ ਕੀਤੀ ਆ, ਏਜੰਟ ਨਾਲ, ਰਿਸ਼ਤੇਦਾਰ ਨਾਲ ਜਾਂ ਵਕੀਲ ਨਾਲ, ਉਦੋਂ ਤੁਹਾਨੂੰ ਉਸਨੇ ਇਹ ਗੱਲ ਦੱਸੀ ਆ ਕਿ ਨਹੀਂ, ਜਿਹੜੀਆਂ ਸਲਿੱਪਾਂ ਵਾ ਉਹ ਜਦੋਂ ਪੇਪਰ ਕਲਿੱਕ ਹੋ ਗਏ ਪੰਜ, ਸੱਤ, ਬਾਰਾਂ ਫਰਵਰੀ, ਉਸ ਤੋਂ ਬਾਅਦ ਹਫ਼ਤੇ ਕੁ ਤੱਕ ਦਾ ਟਾਈਮ ਹੁੰਦਾ ਵੀ ਉਦੋਂ ਆਪਾਂ ਨੂੰ ਜਿਹੜੀ ਉਹ ਸਲਿੱਪ ਮਿਲਦੀ ਆ। ਤੁਸੀਂ ਦਸ ਕੁ ਦਿਨ ਵੇਟ ਕਰ ਲਓ, ਜੇ ਤੁਹਾਨੂੰ ਇਹ ਸਲਿੱਪ ਨਾ ਮਿਲੀ ਤਾਂ ਉਸ ਤੋਂ ਬਾਅਦ ਤੁਸੀਂ ਆਪਦੇ ਜਿਹਤੋਂ ਵੀ ਤੁਸੀਂ ਪੇਪਰ ਭਰਾਏ ਆ, ਵਕੀਲ ਤੋਂ, ਏਜੰਟ ਤੋਂ ਜਾਂ ਰਿਸ਼ਤੇਦਾਰ ਤੋਂ, ਉਸ ਤੋਂ ਬਾਅਦ ਤੁਸੀਂ ਪੁੱਛ ਸਕਦੇ ਆ ਵੀ ਸਾਨੂੰ ਸਲਿੱਪਾਂ ਵੀ ਸਾਨੂੰ ਦਿਓ, ਅਤੇ ਅਸੀਂ ਵੀ ਨਾਲੇ ਤੁਸੀਂ ਉਹ ਤੋਂ ਬਾਅਦ ਚੈੱਕ ਕਰ ਸਕਦੇ ਹਾਂ ਵੀ ਤੁਹਾਡੇ ਕਿਹੜੇ ਪੇਪਰ ਭਰੇ ਗਏ, ਨੌ ਮਹੀਨੇ ਵਾਲੇ, ਸਾਲ ਵਾਲੇ ਜਾਂ ਡੋਮੈਸਟਿਕ ਪੇਪਰ। ਹੁਣ ਵੀਰ ਕਈ ਹੁਣ ਕਮੈਂਟ ਕਰਦੇ, ਸ਼ਾਇਦ ਉਹਨਾਂ ਨੂੰ ਨਹੀਂ ਪਤਾ ਹੋਣਾ ਬਈ ਜਿਹੜੀਆਂ ਸਲਿੱਪਾਂ ਇਹ ਬਾਅਦ 'ਚ ਮਿਲਣੀਆਂ, ਤੁਹਾਨੂੰ ਵੇਟ ਕਰਨੀ ਪਊਗੀ। ਆਪਾਂ ਅੱਗੇ ਵੀ ਦੱਸਿਆ ਸੀ, ਹਰੇਕ ਵੀਡੀਓ 'ਚ ਦੱਸਦੇ ਹਾਂ ਵੀ ਹਾਂ, ਜੇ ਕੋਈ ਤੁਹਾਡਾ ਰਿਸ਼ਤੇਦਾਰ ਆ ਜਾਂ ਆਪਦੇ, ਇੱਕ ਆਪਾਂ ਦੂਸਰੇ ਚੈਨਲ 'ਤੇ ਆਪਾਂ ਦਿਖਾਈ ਵੀ ਸੀਗੀ ਫਾਈਲ ਵੀ ਤਿਆਰ ਹੋਈ, ਵੀ ਜੇ ਤਾਂ ਕੋਈ ਤੁਹਾਡਾ ਆਪਦਾ ਖਾਸ ਹੀ ਰਿਸ਼ਤੇਦਾਰ ਆ, ਉਹ ਤੁਹਾਨੂੰ ਆਹ ਫਾਈਲ ਦਿਖਾ ਸਕਦਾ ਵਾ, ਅਤੇ ਵੀ ਜਾਂ ਤੁਸੀਂ ਜੇ ਕਿਸੇ ਨੇ ਵਕੀਲ ਤੋਂ ਭਰਾਈ ਆ ਅਤੇ ਵੈਸੇ ਨਹੀਂ ਦਿਖਾ ਮਤਲਬ ਦਿਖਾਉਂਦੇ ਗੇ ਆਮ ਤਾਂ ਵੀ ਫਾਈਲਾਂ, ਅਤੇ ਉਹ ਤੁਹਾਨੂੰ ਚਲੋ ਸ਼ੇਅਰ ਕਰ ਸਕਦਾ, ਤੁਹਾਡੇ ਨਾਲ ਦਿਖਾ ਸਕਦਾ ਵਾ ਬਈ ਆਹ ਤੁਹਾਡੀ ਅਸੀਂ ਫਾਈਲ ਤਿਆਰ ਕਰਤੀ ਆ ਜਾਂ ਕਰਵਾਤੀ ਆ। ਅਤੇ ਬਾਕੀ ਆ ਜਿਹੜੀਆਂ ਆਪਾਂ ਨੂੰ ਸਲਿੱਪਾਂ ਵਾ, ਉਹ ਉਸ ਤੋਂ ਬਾਅਦ ਹੀ ਮਿਲਣੀਆਂ ਵਾ, ਅਤੇ ਉਹ ਵੀਰਾਂ ਨੂੰ ਵੇਟ ਕਰਨੀ ਪਊਗੀ ਜਿਨ੍ਹਾਂ ਨੇ ਆਪਣੇ ਪੈਸੇ ਦਿੱਤੇ ਆ ਅਤੇ ਫਾਈਲਾਂ ਤਿਆਰ ਕਰਵਾਈਆਂ। ਕਲੈਕ ਡੇਟ ਤੋਂ ਬਾਅਦ ਹੀ ਤੁਹਾਨੂੰ ਜਿਹੜੀਆਂ ਉਹ ਸਲਿੱਪਾਂ ਵਾ ਮਿਲਣਗੀਆਂ। ਹਾਂਜੀ, ਦੂਜਾ ਕਮੈਂਟ ਸੀਗਾ, ਇਹ ਵੀ ਕਾਫੀ ਕਮੈਂਟ ਆ ਰਹੇ ਆਪਣੇ ਚੈਨਲਾਂ 'ਤੇ ਬਈ ਕੀ ਇਸ ਗੱਲ 'ਚ ਸੱਚਾਈ ਆ ਬਈ ਇਸ ਵਾਰ ਜਿਹੜੇ ਪੇਪਰ ਭਰੇ ਗਏ ਆ ਇਟਲੀ ਦੇ ਵੀ ਉਹ ਸੌ ਪਰਸੈਂਟ ਨਿਕਲਣੇ ਆ? ਹਾਂਜੀ, ਇਸ ਗੱਲ 'ਚ ਸੱਚਾਈ ਆ। ਸੱਚਾਈ ਵੀ ਪਰ ਉੱਥੇ ਆ ਜਿੱਥੇ ਕਿ ਜਿਹਨੇ ਵੀ ਵੀਰ ਭੈਣ ਨੇ ਆਪਣੀਆਂ ਫਾਈਲਾਂ ਤਿਆਰ ਕਰਵਾਈਆਂ, ਜਿਹੜਾ ਫਾਈਲ ਤਿਆਰ ਕਰਵਾਇਆ ਅੱਗੇ, ਜੇ ਉਹ ਬੰਦਾ ਸਹੀ ਆ, ਜੇ ਸਹੀ ਆ, ਸਹੀ ਉਹਨੇ ਫਾਈਲ ਤਿਆਰ ਕੀਤੀ ਆ, ਸਾਰੇ ਡਾਕੂਮੈਂਟ ਸਹੀ ਲਾਏ ਆ, ਫਿਰ ਇਸ ਗੱਲ 'ਚ ਸੱਚਾਈ ਆ ਵੀ ਪੇਪਰ ਆ ਜਿਹੜੇ ਹੰਡਰਡ ਪਰਸੈਂਟ ਨਿਕਲਣੇ ਆ।
ਵੀ ਜਿਵੇਂ ਕਿ ਆਪਾਂ ਪਹਿਲਾਂ ਆ ਕੇ, ਆਪਾਂ ਨੂੰ ਸਭ ਨੂੰ ਪਤਾ ਹੀ ਹੈ, ਇੱਥੇ ਆ ਕੇ ਜਦੋਂ ਵੀਰ ਇੱਥੇ ਆ ਜਾਂਦੇ ਸੀਗੇ, ਪੇਪਰ ਇੱਥੇ ਜਿਵੇਂ ਲੋਜੋਤੀਵਾ ਹੋ ਗਈ, ਹੋਸਪਿਤੀ ਹੋ ਗਈ, ਬਾਕੀ ਸਾਰੇ ਪੇਪਰ ਇੱਥੇ ਲਾ ਕੇ ਫਿਰ ਤਿਆਰ ਹੋ ਕੇ ਫਾਈਲਾਂ ਫੇਰ ਕਿੱਟਾਂ ਜਮ੍ਹਾਂ ਹੁੰਦੀਆਂ ਸੀ। ਪਰ ਨਹੀਂ, ਇਸ ਵਾਰ ਇਹਨਾਂ ਨੇ ਉਹ ਪੇਪਰ ਪਹਿਲਾਂ ਮੰਗ ਲਏ। ਕਿਸੇ ਵੀ ਮਾਲਕ ਨੇ ਜਾਂ ਏਜੰਟ ਨੇ ਤੁਹਾਡੇ, ਜਿਹਨੇ ਵੀ ਮਾਲਕ ਨੂੰ ਲੋੜ ਆ ਤੁਹਾਨੂੰ ਕੰਮ 'ਤੇ, ਉਹਨੂੰ ਪਹਿਲਾਂ ਘਰ ਦੇ ਪੇਪਰ ਲਾਉਣੇ ਪੈਣੇ ਆ ਵੀ ਤੁਸੀਂ ਜਿੱਥੇ ਆ ਕੇ ਰਹਿਣਾ ਵਾ। ਕੰਮ ਦੇ ਪੇਪਰ ਤਾਂ ਚਲੋ ਕੰਤਰਾਤੋ ਤਾਂ ਲੱਗਦਾ ਹੀ ਲੱਗਦਾ ਵੀ ਕੰਮ ਦੇ ਜਿੱਥੇ ਤੁਸੀਂ ਆਉਣਾ ਵਾ, ਅਤੇ ਉਹ ਜਦੋਂ ਸਾਰਾ ਕੁਛ ਉਹਨੇ ਸਹੀ ਲਾਇਆ ਹੋਇਆ ਅਤੇ ਸਾਰੀ ਤੁਹਾਡੀ ਫਾਈਲ ਵਧੀਆ ਸਹੀ ਤਿਆਰ ਹੋਈ, ਬਾਕੀ ਉਹ ਬੰਦੇ ਨੂੰ ਕੰਮ ਦੀ ਲੋੜ ਹੋਈ, ਪਹਿਲਾਂ ਆਹ ਦੋ ਮਹੀਨੇ ਇਹਨਾਂ ਨੇ ਛਾਣਬੀਣ ਕਰਨੀ ਆ ਉਹਦੇ ਕੋ ਕੋਲੇ ਰਹਿਣ ਲਈ, ਤੁਹਾਡੇ ਰਹਿਣ ਲਈ ਉਹਦੇ ਕੋਲੇ ਘਰ ਹੋਇਆ, ਅਤੇ ਉਹ ਤੁਹਾਡੇ ਪੇਪਰ ਆ ਜਿਹੜੇ ਹੰਡਰਡ ਪਰਸੈਂਟ ਨਿਕਲਣਗੇ। ਹਾਂਜੀ, ਅੱਜ ਆਪਾਂ ਚੱਲਦੇ ਹਾਂ ਅੱਗੇ। ਬਾਕੀ ਜਿਹੜੇ ਕਮੈਂਟ ਆ ਆਪਾਂ ਅਗਲੀ ਵੀਡੀਓ 'ਚ ਦੇਵਾਂਗੇ ਉਹਨਾਂ ਦੇ ਆਨਸਰ। ਅਤੇ ਹੁਣ ਆਪਾਂ ਜਿਹੜੀ ਵੀ ਫਾਈਲਾਂ ਜਿਹੜੀਆਂ ਬਹੁਤ ਜ਼ਿਆਦਾ ਵੀ ਮਤਲਬ ਜਿਹੜੇ ਵੀਜ਼ੇ ਰਿਫਿਊਜ਼ ਹੋ ਰਹੇ ਆ ਅਤੇ ਵੀ ਕੋਰੀਅਰ ਰਾਹੀਂ ਨਹੀਂ ਆਉਂਦੀ, ਅੰਬੈਸੀ ਬੁਲਾ ਕੇ ਦੇ ਰਹੀ ਹੈ, ਰਿਫਿਊਜ਼ਲ ਲੈਟਰ ਦੇ ਰਹੀ ਆ, ਅਤੇ ਵੀ ਜਿਹੜੇ ਕੋ ਉਹਨਾਂ ਬਾਰੇ ਅੱਜ ਆਪਾਂ ਗੱਲ ਕਰਾਂਗੇ ਵੀ ਜਿਹੜਾ ਜਿਹੜਾ ਸਹੀ ਵੀਜ਼ਾ ਉਹ ਲੱਗ ਕੇ ਆਉਂਦਾ ਵਾ ਹੈ ਨਾ, ਉਹ ਆਪਾਂ ਨੂੰ ਪਤਾ ਹੀ ਉਹ ਕੋਰੀਅਰ ਰਾਹੀਂ ਆ ਜਾਂਦਾ ਵਾ। ਪਰ ਇਹਨਾਂ ਦਿਨਾਂ ਵਿੱਚ ਜਿਹੜੇ ਆ ਰਿਫਿਊਜ਼ਲ ਬਹੁਤ ਲੱਗ ਰਹੀ ਆ। ਕਾਰਨ ਕੀ ਆ? ਵੀ ਜਿਹੜਾ ਚਾਰ ਹਜ਼ਾਰ ਦੇ ਨੇੜੇ ਆ ਜਿਹੜੀਆਂ ਫਾਈਲਾਂ ਉਹ ਬਲੋਕ ਹੋ ਚੁੱਕੀਆਂ। ਬਲੋਕ ਹੋਣ ਦਾ ਮਤਲਬ ਇਹ ਆ ਕਿ ਕਈਆਂ ਦੇ ਵੀਜ਼ੇ ਬਲੋਕ ਹੋ ਚੁੱਕੇ ਆ, ਕਈਆਂ ਦੇ ਫਾਈਲਾਂ ਰਿਜੈਕਟ ਹੋ ਚੁੱਕੀਆਂ, ਕਈਆਂ ਦੇ ਵੀਜ਼ੇ ਲੱਗ ਚੁੱਕੇ ਆ ਪਰ ਏਅਰਪੋਰਟ ਤੋਂ ਨਹੀਂ ਚੜ੍ਹਨ ਦਿੱਤਾ ਗਿਆ। ਕਈ ਇਟਲੀ ਆ ਚੁੱਕੇ ਆ, ਉਹਨਾਂ ਨੂੰ ਏਅਰਪੋਰਟ ਤੋਂ ਡਿਪੋਰਟ ਕੀਤਾ ਗਿਆ। ਕਈ ਬੰਦੇ ਜਿਹੜੇ ਇਟਲੀ ਦੇ ਵਿੱਚ ਐਂਟਰ ਕਰ ਚੁੱਕੇ ਆ, ਉਹਨਾਂ ਨੂੰ ਜਿਹੜਾ ਫੌਰੀ ਵੀਜ਼ਾ ਦੇ ਰਿਹਾ ਵਾ, ਦੇ ਰਹੀ ਆ ਸਰਕਾਰ। ਕਾਰਨ ਕੀ ਆ? ਕਾਰਨ ਇਹ ਆ ਕਿ ਵੀ ਜਿਹੜਾ ਸਰਕਾਰ ਨੇ ਇਸ ਵਾਰ ਕਸ ਜਿਹੜਾ ਸ਼ਿਕੰਜਾ ਵਾ ਉਹ ਬਹੁਤ ਜ਼ਿਆਦਾ ਕੱਸਿਆ ਵਾ, ਕੱਸਤਾ ਵਾ, ਟੈਟ ਕਰਤਾ ਵਾ। ਜਿਹੜੀ ਸਰਕਾਰ ਆ ਉਹ ਐਕਸ਼ਨ ਵਿੱਚ ਆ ਗਈ ਆ। ਐਕਸ਼ਨ ਵਿੱਚ ਆਉਣ ਦਾ ਕਾਰਨ ਤਾਂ ਆਪਾਂ ਨੂੰ ਪਤਾ ਹੀ ਆ ਵੀ ਜਿਹੜੇ ਚਾਰ ਹਜ਼ਾਰ ਬੰਦਿਆਂ ਦੀਆਂ ਫਾਈਲਾਂ ਹੈ ਨਾ, ਅਤੇ ਉਹ ਉਹਨਾਂ ਉੱਤੇ ਅਸਰ ਪਿਆ ਵਾ ਵੀ ਉਹ ਕਾਹ ਤੋਂ ਸਰਕਾਰ ਐਕਸ਼ਨ ਵਿੱਚ ਆਈ ਆ। ਵੀ ਜਿਵੇਂ ਪਹਿਲਾਂ ਆਪਾਂ ਨੂੰ ਪਤਾ ਹੀ ਹੈ, ਜਿਵੇਂ ਪਹਿਲਾਂ ਜਿਹੜੇ ਏਜੰਟ ਸੀ ਹੈ ਨਾ, ਏਜੰਟ ਵੀ ਕਾਫੀ ਕਾਫੀ ਪੇਪਰ ਭਰਾ ਦਿੰਦੇ ਸੀ ਮਾਲਕਾਂ ਤੋਂ, ਫੇਕ ਆਈਡੀਆਂ ਲਾ ਕੇ ਸਾਰਾ ਕੰਮ ਫੇਕ ਹੋ ਰਿਹਾ ਸੀਗਾ। ਅਤੇ ਉਹਦੇ ਕਾਰਨ ਜਿਹੜਾ ਦੋ ਹਜ਼ਾਰ ਇੱਕੀ ਤੋਂ ਲੈ ਕੇ ਦੋ ਹਜ਼ਾਰ ਚਾਲੀ ਤੱਕ ਬਹੁਤ ਫੇਕ ਪੇਪਰ ਭਰੇ ਗਏ ਆ, ਅਤੇ ਜਿਹਨਾਂ ਦਾ ਬਾਅਦ 'ਚ ਰਿਜ਼ਲਟ ਇੱਥੇ ਆਏ ਵੀਰਾਂ ਨੂੰ ਭੁਗਤਣਾ ਪਿਆ। ਕਿਸੇ ਨੂੰ ਕੰਮ ਨਹੀਂ ਮਿਲੇ, ਕਿਸੇ ਨੂੰ ਪੇਪਰ ਮਿਲ ਨਹੀਂ ਮਿਲੇ, ਕਿਸੇ ਨੂੰ ਵੀ ਮਤਲਬ ਜਿਹੜੇ ਫੇਕ ਆਏ ਸੀ ਵਿਚਾਰੇ ਇੱਦਾਂ ਹੀ ਜਿਹੜੇ ਵੀਰਾਂ 'ਤੇ ਵੀ ਕਾਫੀ ਅਸਰ ਪਿਆ ਵਾ ਵੀ ਵੀਰ ਰੋਲਣ ਵਾਲੀ ਗੱਲ ਹੀ ਆ ਵੀ ਰੁਲੇ ਆ। ਕਈਆਂ ਨੂੰ ਜੀਲਾਂ ਲੈਣੀਆਂ ਪਈਆਂ, ਮਾਲਕ ਮੁੱਕਰ ਗਏ, ਕਈ ਮਾਲਕਾਂ ਨੂੰ ਪਤਾ ਹੀ ਨਹੀਂ ਸੀਗਾ ਬਈ ਸਾਡੇ I D 'ਤੇ ਵੀ ਜਾਂ ਇਹ ਬੰਦੇ ਆਏ ਆ। ਵੀ ਇਹਦਾ ਕਰਕੇ ਜਿਹੜਾ ਸਰਕਾਰ ਨੇ ਆ, ਜਿਹੜੇ ਇੱਥੋਂ ਦੇ ਮਾਫੀਆ ਨੇ ਆ, ਇਹ ਕੰਮ ਇੱਥੋਂ ਦੇ ਮਾਫੀਆ ਦਾ ਵਾ, ਅਤੇ ਵੀਜ਼ਿਆਂ ਦੀ ਬਹੁਤ ਜਿਹੜਾ ਸ਼ਿਕੰਜਾ ਕੱਸਿਆ ਵਾ। ਅਤੇ ਜਿਹੜਾ ਇਹਦਾ ਅਸਰ ਆ ਇਹ ਉਨੱਤੀ ਪਰਫਾਤੂਰਿਆਂ 'ਤੇ, ਉਨੱਤੀ ਜ਼ਿਲ੍ਹਿਆਂ ਦੇ ਪਰਫਾਤੂਰਿਆਂ 'ਤੇ ਇਹਦਾ ਅਸਰ ਪਿਆ ਵਾ। ਇਹਦੇ ਵਿੱਚੋਂ ਜਿਹੜੇ ਮੇਨ ਜ਼ਿਲ੍ਹੇ, ਇੱਕ ਤਾਂ ਸਲੈਰਨੋ ਆ, ਇੱਕ ਪਤੇਂਸਾ ਵਾ, ਇੱਕ ਕਸੇਰਤਾ ਵਾ ਅਤੇ ਵੀ ਜਾਂਦੀ ਮਤੇਰਾ ਵਾ। ਕਾਫੀ ਉਨੱਤੀ ਜ਼ਿਲ੍ਹੇ ਇਹਦੇ ਵਿੱਚ ਆਏ ਆ, ਜਿਨ੍ਹਾਂ ਵਿੱਚੋਂ ਚਾਰ ਹਜ਼ਾਰ ਬੰਦੇ ਆ ਜਿਹੜੇ ਇਹਨਾਂ ਨੇ ਮਤਲਬ ਚੁੱਕ ਲਏ ਆ, ਜਿਨ੍ਹਾਂ 'ਤੇ।
ਐਕਸ਼ਨ ਮਤਲਬ ਸਰਕਾਰ ਲੈ ਰਹੀ ਆ ਅਤੇ ਜਿਹੜੇ ਉਹ ਪੇਪਰ ਆ ਤਾਂ ਕਰਕੇ ਚਾਰ ਹਜ਼ਾਰ ਬੰਦਿਆਂ ਦੇ ਉਹ ਮਤਲਬ ਬਲੋਕ ਹੋ ਚੁੱਕੇ ਆ। ਅੱਗੇ ਵੀ ਆਪਾਂ ਤੁਹਾਨੂੰ ਦੱਸਿਆ ਵਾ ਪਿੱਛੇ, ਜਿਹੜੇ ਜਾਅਲੀ ਸੀਗੇ ਪੇਪਰ, ਫੇਕ ਭਰੇ ਹੋਏ ਸੀਗੇ ਅਤੇ ਹੁਣ ਉਹ ਬਲੋਕ ਹੋ ਚੁੱਕੇ ਆ। ਹੁਣ ਨਾ ਤਾਂ ਵੀ ਉਹ ਵੀਜ਼ੇ ਲੱਗ ਰਹੇ ਆ, ਜਿੱਥੇ ਲੱਗ ਰਹੇ ਆ ਵੀ ਉਹਨਾਂ ਸਾਰਿਆਂ ਨੂੰ ਮਤਲਬ ਸਰ ਮਤਲਬ ਸਰਕਾਰ ਇੱਥੋਂ ਮਤਲਬ ਡਿਪੋ ਫੌਰੀ ਵੀਜ਼ਾ ਦੇ ਰਹੀ ਆ, ਵੀ ਐਂਟਰੀ ਨਹੀਂ ਦੇ ਰਹੀ ਗੀ। ਵੀ ਇੱਥੇ ਆਪਾਂ ਰਿਵੋਕਾ ਕਹਿ ਦਿੰਦੇ ਹਾਂ, ਵੀ ਉਹ ਬਲੋਕ ਹੋ ਰਹੀਆਂ ਜਿਹੜੀਆਂ ਫਾਈਲਾਂ। ਅਤੇ ਇਹਨਾਂ ਕਰਕੇ ਵੀ ਆਪਾਂ ਜਿਹੜੇ ਵੀ ਵੀਰ ਹੁਣ ਬਹੁਤ ਮੈਸੇਜ ਆਉਂਦੇ ਆ ਵੀ ਸਾਨੂੰ ਅੰਬੈਸੀ 'ਚੋਂ ਮੈਸੇਜ ਆਇਆ ਵਾ ਜਾਂ ਮੇਲ ਆਈ ਆ ਵੀ ਆਪਦਾ ਪਾਸਪੋਰਟ ਆ ਕੇ ਲੈ ਜਾਓ, ਅਤੇ ਉਹਦਾ ਕਾਰਨ ਇਹੀ ਆ ਵੀ ਜਿਹੜਾ ਤੁਹਾਡਾ ਵੀਜ਼ਾ ਉਹ ਨਹੀਂ ਲੱਗਾ ਗਾ ਅਤੇ ਉਹ ਤੁਹਾਡਾ ਜਿਹੜਾ ਤੁਹਾਡਾ ਵੀਜ਼ਾ ਵਾ ਰਿਫਿਊਜ ਹੋ ਚੁੱਕਾ, ਰਿਫਿਊਜ਼ ਲੈਟਰ ਆ ਰਹੀ ਆ। ਉਹ ਤੁਹਾਨੂੰ ਉੱਥੇ ਬੁਲਾ ਕੇ ਅਤੇ ਉੱਪਰ ਤੁਹਾਨੂੰ ਉਹਦੇ ਉੱਤੇ ਸਾਈਨ ਕਰਕੇ ਤੁਹਾਨੂੰ ਰਿਫਿਊਜ਼ਲ ਲੈਟਰ ਜਿਹੜੀ ਆ ਐਮਬੈਸੀ ਦੇ ਰਹੇ ਆ। ਇਹਦਾ ਕਾਰਨ ਇਹੀ ਆ ਵੀ ਜਿਹੜੇ ਆਪਾਂ ਦੱਸਿਆ ਪਿਛਲੇ ਤਿੰਨ ਚਾਰ ਸਾਲਾਂ 'ਚ ਵੀ ਕਾਫੀ ਕੁਛ ਹੋਇਆ ਵਾ ਅਤੇ ਬਹੁਤ ਮਤਲਬ ਜਿਹੜੇ ਏਜੰਟ ਆਪਾਂ ਕਹਿ ਸਕਦੇ ਵੀ ਸੌ ਸੌ ਬੰਦਾ ਵੀ ਬੁਲਾ ਮਤਲਬ ਭਰਾਈ ਜਾਂਦੇ ਸੀ ਪੇਪਰ, ਪੰਜਾਹ ਪੰਜਾਹ ਬੰਦੇ, ਅਤੇ ਉਹ ਵਿਚਾਰੇ ਇੱਧਰ ਆ ਕੇ ਖੱਜਲ ਖੁਆਰ ਹੁੰਦੇ ਸੀ। ਫਿਰ ਸਰਕਾਰ ਨੂੰ ਮਤਲਬ ਤਾਂ ਕਰਕੇ ਐਕਸ਼ਨ 'ਚ ਆਈ ਹੈ ਵੀ ਸਰਕਾਰ ਵੇਖਦੀ ਸੀ, ਕੋਈ ਸਰਕਾਰ ਤੋਂ ਮਤਲਬ ਮਦਦ ਮੰਗਦਾ ਸੀ ਅਜੀਲ ਰਾਹੀਂ ਅਤੇ ਕੋਈ ਕਹਿੰਦਾ ਹੁੰਦਾ ਸਾਡਾ ਮਾਲਕ ਭੱਜ ਗਿਆ। ਇਹਦੇ ਕਰਕੇ ਹੁਣ ਸਰਕਾਰ ਨੇ ਮਤਲਬ ਐਕਸ਼ਨ ਲਿਆ ਵਾ ਅਤੇ ਹੁਣ ਇਸ ਵਾਰ ਆ ਜਿਹੜਾ ਦੋ ਨੰਬਰ ਦਾ ਕੰਮ ਕੋਈ ਨਹੀਂ ਹੋਣਾ, ਦੋ ਨੰਬਰ ਦਾ ਕੰਮ ਬੰਦ ਹੋ ਜਾਣਾ। ਜਿਹੜਾ ਵੀ ਆਊਗਾ ਇੱਥੇ ਲੀਗਲ ਆਊਗਾ, ਉਹਦੇ ਆ ਕੇ ਪੇਪਰ ਬਣਨਗੇ ਅਤੇ ਆਪਦਾ ਵਧੀਆ ਕੰਮ ਜਿਹੜਾ ਉਹ ਕਰੂਗਾ। ਠੀਕ ਹੈ ਜੀ, ਇਹ ਸੀ ਅੱਜ ਦੀ ਆਪਣੀ ਵੀਡੀਓ ਅਤੇ ਮੇਨ ਮੇਨ ਆਪਾਂ ਤੁਹਾਡੇ ਜਿਹੜਾ ਕਮੈਂਟ ਆ ਰਹੇ ਸੀ ਉਹਨਾਂ ਦਾ ਆਪਾਂ ਆਨਸਰ ਦਿੱਤਾ। ਅਤੇ ਬਾਕੀ ਜਿਹੜਾ ਇਹ ਆਪਾਂ ਮਤਲਬ ਰਿਫਿਊਜ਼ਲ ਕਾਹਤੋਂ ਆ ਰਹੀ ਹੈ ਵੀਰਾਂ ਦਾ, ਇਹ ਵੀ ਬਹੁਤ ਸੀਗਾ, ਬਹੁਤ ਜ਼ਿਆਦਾ ਵੀਰਾਂ ਦੇ ਆ ਰਹੇ ਆ ਮੈਸੇਜ ਵੀ ਸਾਨੂੰ ਅੰਬੈਸੀ ਬੁਲਾ ਰਹੀ ਆ ਵੀ ਆ ਕੇ ਲੈ ਜਾਓ, ਵੀ ਕੀ ਕਾਰਨ ਹੋਊਗਾ, ਸਾਡਾ ਵੀਜ਼ਾ ਲੱਗ ਗਿਆ ਹੋਊਗਾ ਕਿ ਕਿੱਦਾਂ। ਨਹੀਂ ਜੀ, ਜਦੋਂ ਵੀਜ਼ਾ ਲੱਗ ਕੇ ਆਉਂਦਾ ਉਹ ਕੋਰੀਅਰ ਰਾਹੀਂ ਆਉਂਦਾ ਵਾ, ਕੋਰੀਅਰ ਰਾਹੀਂ ਵੀਜ਼ਾ ਲੱਗ ਕੇ ਆਉਂਦਾ। ਜੇ ਤੁਸੀਂ ਤੁਹਾਨੂੰ ਉੱਥੇ ਬੁਲਾਇਆ ਵਾ ਅਤੇ ਇਹਦਾ ਕਾਰਨ ਇਹੀ ਆ ਵੀ ਤੁਹਾਡੀ ਜਿਹੜੀ ਆ ਰਿਫਿਊਜ਼ਲ ਲੈਟਰ ਤੁਹਾਨੂੰ ਉਹ ਦੇ ਦਿੰਦੇ ਆ, ਤੁਹਾਡਾ ਵੀਜ਼ਾ ਜਿਹੜਾ ਨਹੀਂ ਲੱਗਾ। ਠੀਕ ਹੈ, ਇਹ ਸੀ ਜੀ ਅੱਜ ਦੀ ਆਪਣੀ ਵੀਡੀਓ। ਮਿਲਾਂਗੇ ਅਗਲੀ ਵੀਡੀਓ 'ਚ। ਬੋਲਣ 'ਚ ਜੇ ਕੋਈ ਗਲਤੀ ਜਾਂ ਕੋਈ ਅੱਖਰ ਅੱਗੇ ਪਿੱਛੇ ਜਾਂ ਵਾਧਾ ਘਾਟਾ ਹੋ ਗਿਆ ਹੋਇਆ ਤੇ ਉਹਦੇ ਲਈ ਆਪਾਂ ਮਾਫੀ ਚਾਹੁੰਦੇ ਹਾਂ। ਮਿਲਾਂਗੇ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।